ਸਮੇਂ ਤੋਂ ਬੰਦ ਪਿਆ Ludhiana ਦਾ ਦਮੋਰੀਆ ਪੁਲ ਮੁੜ ਤੋਂ ਚਾਲੂ ਹੋ ਗਿਆ, ਜਿਸ ਤੋਂ ਬਾਅਦ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਇਸ ਦਮੋਰੀਆ ਪੁਲ ਨੂੰ ਮੁੜ ਤੋਂ ਚਾਲੂ ਕਰਨ ਪਹੁੰਚੇ ਸਨ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਈ ਅਹਿਮ ਜਾਣਕਾਰੀਆਂ ਮੀਡੀਆ ਦੇ ਨਾਲ ਸਾਂਝੀਆਂ ਕੀਤੀਆਂ ਨੇ।
ਬੜੀ ਵਾਰ ਮੈਂ, ਸਾਡੀ ਸਰਕਾਰ ਵੀ ਸੀ ਉਦੋਂ ਵੀ, ਉਹ ਕੋਈ ਨਾ ਕੋਈ ਸਾਡੇ ਉਲਟ, ਉਲਟ ਨਹੀਂ, ਲੋਕਾਂ ਦੇ ਹੱਕ 'ਚ, ਸਾਨੂੰ ਬੇਸ਼ੱਕ ਉਲਟ ਲੱਗਦਾ ਸੀ ਪਰ ਉਹ ਲੋਕਾਂ ਦੇ ਹੱਕ 'ਚ ਗੱਲ ਹੁੰਦੀ ਸੀ। ਤੇ ਜੇ ਉਹ ਸੱਚੇ ਯਾਦਵ ਜੀ ਨੇ ਇਹ ਗੱਲ ਕਰਤੀ ਤੇ ਮੈਂ ਉਹਨਾਂ ਨੂੰ ਵੀ 100% ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜੇ ਕੋਈ NGO, ਜੇ ਕੋਈ ਸੇਵਾ ਕਰਨ ਵਾਲਾ ਚੱਕਦਾ ਏ, ਤੇ ਬਹੁਤ ਲੋਕ ਨੇ ਜਿਹੜੇ ਖੂਨਦਾਨ ਦੇ ਕੈਂਪ ਲਾਉਂਦੇ ਆ, ਬਹੁਤ ਲੋਕ ਨੇ, ਇਹ ਲੋਕ ਨੇ ਜਿਹੜੇ ਐਕਸੀਡੈਂਟਾਂ ਤੋਂ ਬਚਾਉਂਦੇ ਆ, ਸੜਕਾਂ ਨੂੰ ਦੇਖਦੇ ਆ ਕਿਵੇਂ ਚੰਗੀਆਂ ਏ। ਤੇ ਇਹੋ ਜਿਹੇ ਲੋਕਾਂ ਨੂੰ ਵੀ ਜਿਹੜੀ ਇਹ ਇੰਡੀਪੈਂਡੈਂਟ ਜਿਹੜੀ ਆਵਾਜ਼ ਆ, ਉਹਦੀ ਵੀ ਬਹੁਤ ਲੋੜ ਹੁੰਦੀ ਆ। ਮੈਂ ਤੁਹਾਨੂੰ ਦੱਸ ਦਿੰਨਾ ਵੀ ਬੀਜੇਪੀ ਇਹ ਇਲੈਕਸ਼ਨ ਜਿੱਤਣ ਲਈ ਲੜੇਗੀ ਤੇ ਬੀਜੇਪੀ ਪਾਰਟੀ, ਚਾਹੇ ਉਹ ਜ਼ਿਲ੍ਹੇ ਦੀ ਹੋਵੇ, ਚਾਹੇ ਉਹ ਸਟੇਟ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ, ਬਹੁਤ ਸੀਰੀਅਸ ਆ ਇਹਦੇ ਉੱਤੇ। ਤੇ ਤੁਸੀਂ ਦੇਖੋਗੇ ਜਿਹੜਾ ਕੈਂਡੀਡੇਟ ਵੀ ਹੋਏਗਾ, ਕੈਂਡੀਡੇਟ ਵੀ ਇਹ ਸਾਰੇ ਕੈਂਡੀਡੇਟਾਂ ਨਾਲੋਂ ਬੜਾ ਮਜ਼ਬੂਤ ਕੈਂਡੀਡੇਟ ਹੋਏਗਾ। ਤੇ ਸਾਡੇ ਕੋਲ ਤਾਂ ਦੇਖੋ ਨਾ ਦੱਸਣ ਨੂੰ ਹੈ ਹੀ ਇੰਨਾ ਕੁਛ। ਤੇ ਬੀਜੇਪੀ ਨੂੰ ਜੇ ਬੀਜੇਪੀ ਅੱਜ ਜਿੱਤੀ ਹੁੰਦੀ ਲੁਧਿਆਣੇ 'ਚ, ਉਦੋਂ ਦੀ ਮੈਂ ਗੱਲ ਕਰਦਾ, ਕਈ ਕਿਸਾਨ ਲੀਡਰਾਂ ਨੇ ਨੁਕਸਾਨ ਕਰਤਾ ਵੀ ਕਾਂਗਰਸ ਤਾਂ ਕੁਛ ਨਹੀਂ ਹੋਇਆ, ਪਰ ਅੱਜ ਫਰਕ ਹੁੰਦਾ ਨਾ। ਅੱਜ ਮੈਂ ਹੁਣ ਰਾਜਸਥਾਨ ਦਾ ਹਾਂ, ਮੈਂ ਮੈਂਬਰ ਪਾਰਲੀਮੈਂਟ ਬਣਿਆ, ਤੇ ਕੁਦਰਤੀ ਜੇ ਮੈਂ ਉਰੇ ਉਹ ਮੈਨੂੰ ਜਿਤਾ ਕੇ ਭੇਜਦੀ ਤੇ ਮੈਂ ਮੋਦੀ ਜੀ ਨੂੰ 5 ਵਾਰ ਲਿਆਉਂਦਾ, ਹੁਣ ਬੜੇ ਬੜੇ ਉਦਘਾਟਨ ਕਰਵਾਉਂਦਾ ਉਰੇ ਲਿਆ ਕੇ।
ਦੇ ਨਾਮ ਦੀ ਚਰਚਾ ਚੱਲ ਰਹੀ ਹੈ, ਕਿੰਨੀ ਕੁ ਸੱਚਾਈ?
ਦੇਖੋ, ਪਾਰਟੀ ਤੋਂ ਉੱਤੇ ਕੁਛ ਨਹੀਂ, ਪਰ ਬੀਜੇਪੀ ਇੱਕ ਪਾਰਟੀ ਐਸੀ ਆ, ਇਹ ਕਾਂਗਰਸ 'ਚ ਚੱਲਦਾ ਕਲਚਰ, ਘਰ ਵਾਲੇ ਨੂੰ ਲਿਆਓ, ਘਰ ਵਾਲੀ ਨੂੰ ਲਿਆਓ, ਘਰ ਵਾਲੀ ਨਹੀਂ ਬੱਚੇ ਨਹੀਂ, ਉਦੋਂ ਬੱਚੇ ਨੂੰ ਲਿਆਓ। ਬੀਜੇਪੀ ਬਿਲਕੁਲ ਪਰਿਵਾਰਵਾਦ ਨੂੰ, ਜੇ ਬੀਜੇਪੀ 'ਚ ਰਹਿਣਾ ਹੈ ਤਾਂ ਫਿਰ ਇਹ ਚੀਜ਼ਾਂ ਤੋਂ ਦੂਰ ਰਹਿਣਾ ਪਊ। ਜੇ ਆਪਣੇ ਬੱਚੇ ਤੇ ਘਰ ਵਾਲੀ ਦੀ ਗੱਲ ਕਰਨੀ, ਫਿਰ ਕਾਂਗਰਸ ਹੈਗੀ, ਆਮ ਆਦਮੀ ਹੈਗੀ ਆ, ਉਹ ਚਲੇ ਜਾਓ। ਆਨੰਦ ਕਹਿ ਦਿੰਦੇ ਨਾ, ਜਿਵੇਂ ਨੂਣ ਦਾ ਦਾਣਾ ਜਾਂ ਮਿੱਟੀ, ਉਸ ਤਰੀਕੇ ਨਾਲ ਇਮੇਜ ਸੀ ਜਿਹੜੀਆਂ ਉਹ ਸੈਟਲਾਈਟ ਸਾਨੂੰ ਦੇ ਰਹੀਆਂ ਸੀ ਤੇ ਅਸੀਂ ਕਾਊਂਟਰ ਕਰ ਰਹੇ ਸੀ। ਉਹਨਾਂ ਨੇ ਦਿਖਾਇਆ ਵੀ ਸਾਰਾ ਜਿਹੜੀ ਉਹ ਟ੍ਰੈਜੈਕਟਰੀ ਸੀ, ਜਿਹਨੂੰ ਉਹਨੂੰ ਕਹਿੰਦੇ ਆ, ਜਿਹੜਾ ਉਹ ਆਪਣੇ ਵੱਲ ਜਿੱਧਰ ਨੂੰ ਨਿਸ਼ਾਨ ਕਰਦੇ ਆ, ਉਹ ਸਾਰੀਆਂ ਦਰਬਾਰ ਸਾਹਿਬ ਵੱਲ ਸੀ। ਅੱਜ ਫੌਜ ਨੇ ਕਿਹਾ, ਤੇ ਇੱਕ ਪਾਸੇ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਹੀ ਫੌਜ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਉਦੋਂ ਵੀ ਜਰਨੈਲ ਕਈ ਪੰਜਾਬੀ ਸੀ, ਹੁਣ ਵੀ ਏਅਰ ਫੋਰਸ ਦੇ ਚੀਫ ਪੰਜਾਬੀ ਨੇ, ਤੇ ਪਰ ਉਹਨਾਂ ਨੇ ਹਮਲਾ ਕਰਤਾ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੇ ਕਹਿਣ ਤੇ, ਢਹਿ ਢੇਰੀ ਕਰਤਾ ਸਾਡਾ, ਕਿਉਂਕਿ ਇਨਸਾਨੀਅਤ ਅਮਨ ਸ਼ਾਂਤੀ ਗੁਰੂਆਂ ਨੇ ਦੱਸਿਆ, ਤੇ ਸਾਡੀ ਅੱਜ ਫੌਜ ਨੇ, ਦੇਸ਼ ਦੀ ਨੇ ਇੱਕ ਕੰਕਰ ਵੀ ਜਿਹੜੀ ਆ ਦਰਬਾਰ ਸਾਹਿਬ ਤੇ ਆਉਣ ਨਹੀਂ ਆਉਣ ਦਿੱਤੀ। ਇਹ ਆ ਫੌਜ ਦੇ ਤੇ ਨਰਿੰਦਰ ਮੋਦੀ ਦੇ ਅੰਦਰ, ਉਹਨਾਂ ਦੇ ਅੰਦਰ ਲੋਕ ਦਿਖਾਵਾ ਕਰਦੇ ਆ, ਉਹ ਬਾਣੀ ਉਹਨਾਂ ਦੇ ਦਰਬਾਰ ਸਾਹਿਬ ਉਹਨਾਂ ਦੇ ਅੰਦਰ ਆ। ਇਹ ਫਰਕ ਅੱਜ ਕਾਂਗਰਸ ਵਾਲੇ ਦੇਣ ਜਵਾਬ ਵੀ ਤੁਹਾਡੀ ਭਾਈ ਫੌਜ ਸੀ ਜਦੋਂ ਤੁਸੀਂ ਲੀਡਰ ਸੀ, ਤੁਸੀਂ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ। ਅੱਜ ਫਰਕ ਅੱਜ ਦੇਖੋ ਨਾ। ਦੂਜੀ ਗੱਲ ਇੱਕ ਹੋਰ, ਸਭ ਤੋਂ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੁਨੀਆ 'ਚ ਦੇਖੋ, ਅੱਜ ਜਿਹੜੇ ਜਿਹੜੇ ਪਾਰਟੀ ਦੇ ਲੀਡਰ ਨੇ, ਚਾਹੇ ਉਹ ਥਰੂਰ ਸਾਹਿਬ ਹੋਣ, ਚਾਹੇ ਮਨੀਸ਼ ਤਿਵਾੜੀ ਤਾਂ ਉਰੋਂ ਐਮਪੀ ਰਹੇ ਨੇ, ਪਾਰਟੀ ਨੇ ਉਹਨਾਂ ਦਾ ਕਿਸੇ ਦਾ ਨਾਂ ਨਹੀਂ ਭੇਜਿਆ, ਪਰ ਉਹ ਦੇਸ਼ ਲਈ ਕਾਂਗਰਸ ਤੋਂ ਉੱਤੇ ਹੋ ਕੇ ਦੇਸ਼ ਲਈ, ਮੋਦੀ ਜੀ ਲਈ ਸਾਰੇ ਜਾ ਰਹੇ ਆ। ਤੇ ਇਹ ਫਰਕ ਆ, ਇਹ ਫਰਕ ਆ। ਇਹਨਾਂ ਨੇ ਤਾਂ ਨਾਂ ਉਹਨਾਂ ਦੇ ਭੇਜੇ, ਇਹਨਾਂ ਨੇ ਨਾਂ ਉਹਨਾਂ ਦੇ ਭੇਜੇ ਜਿਹੜੇ ਕਦੇ ਨਾ ਕਦੇ ਪਾਕਿਸਤਾਨ ਦੇ ਮੁਗਲਾਂ ਦੇ, ਧਿਆਨ ਨਾਲ ਸੁਣਿਓ, ਇਹਨਾਂ ਨੇ ਨਾਂ ਪੰਜਾਬ ਦਾ ਵੀ ਉਹਦਾ ਭੇਜਿਆ ਜਿਹਨੇ ਹਮੇਸ਼ਾ ਖਾਲਿਸਤਾਨ ਦੇ ਗੈਂਗਸਟਰਾਂ ਦੇ, ਦੂਜੇ ਜਿਹੜੇ ਅੱਤਵਾਦੀ ਰਹੇ ਆ ਉਹਦੇ ਤੇ, ਜਦੋਂ ਗੱਲਾਂ ਪਾਰਲੀਮੈਂਟ 'ਚ ਕੀਤੀਆਂ ਮੁਗਲਾਂ ਦੀਆਂ ਕੀਤੀਆਂ, ਮੁਗਲਾਂ ਦੀਆਂ, ਆਪਣੇ ਗੁਰੂਆਂ ਦੀਆਂ ਨਹੀਂ ਕੀਤੀਆਂ, ਮੁਗਲਾਂ ਦੀਆਂ ਕੀਤੀਆਂ, ਤੇ ਉਹਨਾਂ ਦੇ ਨਾਂ ਕਾਂਗਰਸ ਪਾਰਟੀ ਨੇ ਨਾਂ ਭੇਜੇ। ਇਹ ਪਾਰਲੀਮੈਂਟ 'ਚ ਨਹੀਂ ਜਿਹੜੇ ਬਖਸ਼ਦੇ ਦੇਸ਼ ਨੂੰ, ਜੇ ਇਹਨਾਂ ਨੂੰ ਬਾਹਰ ਭੇਜ ਦਿੰਦੇ, ਇਹ ਜਾ ਕੇ ਉੱਥੇ ਜਿਹੜੇ ਟਰੂ ਨੈਸ਼ਨਲਿਸਟ ਨੇ, ਜਿਨ੍ਹਾਂ ਦੇ ਅੰਦਰ ਕੁੱਟ-ਕੁੱਟ ਕੇ ਭਦੇ ਭਰਿਆ ਏ, ਉਹ ਲੋਕ ਚਾਹੇ ਕਿਸੇ ਪਾਰਟੀ ਦੇ ਹੋਣ, ਮੈਂ ਬਾਕੀ ਉਹਨਾਂ ਤੇ ਗੱਲ ਕਰ ਰਿਹਾ, ਬਾਕੀ ਸਾਰੇ ਹੀ ਚਾਹੇ ਕਿਸੇ ਪਾਰਟੀ ਦੇ ਐਮਪੀ ਨੇ, ਉਹ ਦੇਸ਼ ਨਾਲ ਤੇ ਪ੍ਰਧਾਨ ਮੰਤਰੀ ਨਾਲ ਖੜੇ ਆ। ਇਹ ਗਦਾਰ ਹਮੇਸ਼ਾ ਹੁੰਦੇ ਆ, ਗਦਾਰ ਹਮੇਸ਼ਾ ਰਹੇ ਆ, ਤੇ ਉਹ ਗਦਾਰਾਂ ਹਿਸਾਬ ਕਿਤਾਬ ਕਰਨਾ ਉਹ ਸਰਕਾਰਾਂ ਜਾਣਦੀਆਂ, ਉਹ ਸਾਡੀਆਂ ਫੋਰਸਿਸ ਜਾਣਦੀਆਂ ਏ।
ਬਿੱਟੂ ਭਾਜੀ, ਪਿਛਲੀ ਟਾਈਮ ਦੇ ਉੱਤੇ ਕੁਮਾਰ ਗੌਰਵ ਸੱਚਾ ਯਾਦਵ ਨੇ ਇੱਥੇ ਹੈ ਦਮੋਰੀਆ ਪੁਲ ਦੇ ਇੱਥੇ ਹੈ, ਯਾਨੀ ਕਿ ਕੀਤਾ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈਗੀ ਸੀ ਤੇ ਉਹਨਾਂ ਨੇ ਹਫ਼ਤੇ ਦਾ ਟਾਈਮ ਦਿੱਤਾ ਤੁਸੀਂ ਤੇ ਅੱਜ ਉਹ ਵਾਅਦਾ ਪੂਰਾ।
ਆਏ ਨੇ, ਆਏ ਨੇ। ਦੇਖੋ, ਇੱਕ ਗੱਲ ਸਮਝੋ, ਇੱਕ ਗੱਲ ਸਮਝੋ, ਕੁਮਾਰ ਗੌਰਵ ਜੀ ਆ ਜਿਹੜੇ, ਉਹ ਬਹੁਤ ਇੱਕ ਆਰਟਿਸਟ ਨੇ ਤੇ ਉਹ ਬੜੀ ਜਿਹੜੀਆਂ ਵੀ ਤਕਲੀਫਾਂ ਹੁੰਦੀਆਂ ਏ, ਉਹ ਕਈ ਵਾਰ ਵਿਅੰਗ ਐਸੇ ਕੱਸਦੇ ਆ ਵੀ ਉਹ ਜਾ ਕੇ ਸਿੱਧੇ ਵੱਜਦੇ ਆ।
ਜੀ। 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 ਜੀ।
ਸਰਕਾਰ ਦੀ ਪਾਰਟੀ ਦੀ ਗੱਲ ਨਹੀਂ, ਮੈਂ ਸੱਚੇ ਯਾਦਵ ਜੀ ਦੀ ਗੱਲ ਕਰਦਾ।
ਜੀ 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 ਜੀ।
ਮੇਰੇ ਉਹਨਾਂ ਨਾਲ ਜਾਤੀ ਰਿਸ਼ਤੇ ਆ, ਅੱਜ ਦੇ ਨਹੀਂਗੇ।
ਜੀ।
ਬੜੀ ਵਾਰ ਮੈਂ, ਸਾਡੀ ਸਰਕਾਰ ਵੀ ਸੀ ਉਦੋਂ ਵੀ, ਉਹ ਕੋਈ ਨਾ ਕੋਈ ਸਾਡੇ ਉਲਟ, ਉਲਟ ਨਹੀਂ, ਲੋਕਾਂ ਦੇ ਹੱਕ 'ਚ, ਸਾਨੂੰ ਬੇਸ਼ੱਕ ਉਲਟ ਲੱਗਦਾ ਸੀ ਪਰ ਉਹ ਲੋਕਾਂ ਦੇ ਹੱਕ 'ਚ ਗੱਲ ਹੁੰਦੀ ਸੀ। ਤੇ ਜੇ ਉਹ ਸੱਚੇ ਯਾਦਵ ਜੀ ਨੇ ਇਹ ਗੱਲ ਕਰਤੀ ਤੇ ਮੈਂ ਉਹਨਾਂ ਨੂੰ ਵੀ 100% ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜੇ ਕੋਈ NGO, ਜੇ ਕੋਈ ਸੇਵਾ ਕਰਨ ਵਾਲਾ ਚੱਕਦਾ ਏ, ਤੇ ਬਹੁਤ ਲੋਕ ਨੇ ਜਿਹੜੇ ਖੂਨਦਾਨ ਦੇ ਕੈਂਪ ਲਾਉਂਦੇ ਆ, ਬਹੁਤ ਲੋਕ ਨੇ, ਇਹ ਲੋਕ ਨੇ ਜਿਹੜੇ ਐਕਸੀਡੈਂਟਾਂ ਤੋਂ ਬਚਾਉਂਦੇ ਆ, ਸੜਕਾਂ ਨੂੰ ਦੇਖਦੇ ਆ ਕਿਵੇਂ ਚੰਗੀਆਂ ਏ।